ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਬਣਾਉਣਾ ਆਪਾਂ ਨੇ ਕਲੀਆਂ ਵਾਲਾ ਫਰੋਕ ਸੂਟ, ਅਨਾਰਕਲੀ ਸੂਟ ਵੀ ਕਹਿੰਦੇ ਆ ਇਹਨੂੰ। ਤੇ ਇਹ ਦੇਖੋ, ਇਹਦੀ ਨਿਸ਼ਾਨੀ ਲਾ ਕੇ ਤੇ ਕਟਿੰਗ ਮੈਂ ਕਰ ਲਈ ਸਾਰੀ। ਇਹ ਦੇਖੋ, ਉੱਪਰੋਂ 3 ਇੰਚ ਦੀ ਲਾਈ ਹੋਈ ਨਿਸ਼ਾਨੀ, ਨੀਚੇ ਮੈਂ 10 ਇੰਚ ਦੀ ਕਲੀਆਂ ਪਾਣੀਆਂ ਨੇ। ਇਹਦੇ ਵਿੱਚ ਮੈਂ 6-6 ਕਲੀਆਂ ਪਾਣੀਆਂ ਨੇ। ਆਹ ਦੇਖੋ, ਸਾਰੀ ਕਟਿੰਗ ਕਰ ਲੈਣੀਆਂ ਨੇ ਆਪਾਂ ਨੇ ਨਿਸ਼ਾਨੀਆਂ ਲਾ ਕੇ। ਉੱਪਰੋਂ ਨੀਚੇ ਕਟਿੰਗ ਆਪਣੀ ਹੋ ਗਈ। ਤੇ ਹੁਣ ਦੇਖੋ, ਆਹ ਜਿੱਥੇ ਸਲਾਈਆਂ ਮਾਰ ਲਈਆਂ ਨੇ ਸਾਰੀਆਂ, ਮੈਂ ਕਲੀਆਂ ਜੋੜ ਲਈਆਂ ਨੇ ਸਾਰੀਆਂ। ਆਹ ਦੇਖੋ, ਨੀਚੇ ਘੇਰਾ ਵੱਡੀਆਂ ਛੋਟੀਆਂ ਕਲੀਆਂ ਉੱਪਰ ਕਰ ਲਿਆ ਤੇ ਜਿਹੜੀ 10 ਇੰਚ ਰੱਖਿਆ ਸੀ ਆਪਾਂ ਨੀਚੇ ਕਰ ਲਿਆ, ਸਾਰਾ ਘੇਰਾ ਬਣਾ ਲਿਆ। ਤੇ ਆ ਸਾਰੀ ਸਟਿਚਿੰਗ ਹੋ ਗਈ ਕਲੀਆਂ ਜੋੜ ਕੇ। ਇਸ ਤੋਂ ਬਾਅਦ ਉੱਤੇ ਆਪਾਂ ਇਹਨਾਂ ਦੇ ਲਾਈ ਹੋਈ ਹੈ ਲੈਸ਼। ਆ ਦੇਖੋ, ਗੋਟੇ ਪੱਤੇ ਵਾਲੀ ਲੈਸ਼ ਆਉਂਦੀ ਜਿਹੜੀ, ਉਹ ਮੈਂ ਸਾਰੀਆਂ ਕਲੀਆਂ ਤੇ ਦੇਖੋ ਲੈਸ਼ ਮੈਂ ਲਗਾਤੀ ਹੈ। ਆ ਦੇਖੋ ਕਿੰਨੀ ਸੋਹਣੀ ਬਣ ਗਈ। ਤੇ ਹੁਣ ਆਪਾਂ ਇਹਦੇ ਤੇ ਹੋਰ ਹੋਰ ਲੈਸ਼ਾਂ ਲਾਣੀਆਂ ਤੇ ਨਾਲ ਇਹਨਾਂ ਦੀ ਬਾਹਾਂ ਦੀ ਕਾਟ ਪਾਉਣੀ ਆ। ਦੇਖੋ, ਫੋਲਡ ਕਰਕੇ ਮੈਂ ਬਾਹਾਂ ਦੀ ਕਾਟ ਪਾਤੀ ਹੈ ਮੋਢਿਆਂ ਮੋਢਿਆਂ ਦੀ, ਪੂਰੀ ਸੈਟਿੰਗ ਕਰ ਲਈ। ਹੁਣ ਆਪਾਂ ਲਾਣੀ ਇਹਦੇ ਉੱਤੇ ਲੈਸ਼ਾਂ। ਪਹਿਲਾਂ ਦੇਖੋ, ਗਲੇ ਦੀ ਲੈਸ਼ ਲੈ ਕੇ ਆਂਦੀ ਹੋਈ ਤੇ ਵੀ ਸ਼ੇਪ 'ਚ ਆਪਾਂ ਨੇ ਲਾਣੀ ਆ ਇਹ। ਦੇਖੋ, ਵੀ ਸ਼ੇਪ 'ਚ ਲੱਗ ਗਈ ਸਾਰੀ ਤੇ ਬਿਲਕੁਲ ਫਿਨਿਸ਼ਿੰਗ ਨਾਲ ਲਾਣੀ ਹੈ ਇਹ। ਧਿਆਨ ਨਾਲ ਲਗਾਇਓ ਜੇ ਤੁਸੀਂ ਵੀ ਲਾਉਣ ਲੱਗੇ ਹੋ। ਬਿਲਕੁਲ ਦੇਖੋ, ਬਹੁਤ ਸੋਹਣੀ ਲੱਗੀ ਸੀਗੀ ਇਹ ਗਲੇ ਤੇ। ਤੇ ਇਸ ਤੋਂ ਬਾਅਦ ਆਪਾਂ ਲਾਣੀ ਹੈ ਲੈਸ਼ ਸ਼ੀਸ਼ੇ ਵਾਲੀ। ਆਹ ਦੇਖੋ, ਸਾਰੇ ਘੇਰੇ 'ਤੇ ਪਹਿਲਾਂ ਸ਼ੀਸ਼ੇ ਵਾਲੀ ਲੈਸ਼ ਲਗਾਉਣੀ ਹੈ, ਲਾਈ ਹੋਈ ਹੈ। ਪਲੀਜ਼ ਪਸੰਦ ਆਇਆ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਹ ਦੇਖੋ, ਸ਼ੀਸ਼ੇ ਵਾਲੀ ਲੈਸ਼ ਮੈਂ ਲਗਾਤੀ ਹੈ। ਇਸ ਦੇ ਉੱਪਰ ਇੱਕ ਹੁਣ ਮੈਂ ਤੁਹਾਨੂੰ ਹੋਰ ਦਿਖਾਉਂਦੀ ਹਾਂ, ਨੀਚੇ ਪਈ ਆ ਉਹ ਚੌੜੀ ਵਾਲੀ ਲੈਸ਼। ਆਹ ਦੇਖੋ, ਇਹ ਹੈਗੀ 2.5 3 2 2.5 2.5 ਇੰਚ ਦੀ ਹੈ, ਚੌੜੀ ਹੈ ਇਹ। ਉਹ ਵਾਲੀ ਲੈਸ਼ ਲਗਾਈ ਹੋਈ ਨੀਚੇ ਸਾਰੀ। ਆਹ ਦੇਖੋ ਕਿੰਨੀ ਸੋਹਣੀ ਬਣ ਗਈ। ਹੁਣ ਇੱਕ ਲੈਸ਼ ਮੈਂ ਹੋਰ ਲਗਾਉਣੀ ਹੈ ਤੇ ਬਾਹਾਂ ਰਹਿੰਦੀਆਂ ਨੇ ਤੇ ਇਹਦੇ ਉੱਪਰ ਇੱਕ ਸ਼ੀਸ਼ਿਆਂ ਵਾਲੀ ਲੈਸ਼ ਹੋਰ ਲਾਉਣੀ ਹੈ ਮੈਂ ਇੱਕ। ਤੁਹਾਨੂੰ ਦਿਖਾਉਂਦੀ ਹਾਂ ਮੈਂ ਲਾ ਕੇ, ਇਹ ਤੁਹਾਨੂੰ ਵਿਛਾ ਕੇ ਵਿਖਾਈ ਹੈ। ਪਲੀਜ਼ ਪਸੰਦ ਆਈ ਤਾਂ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ। ਆਹ ਦੇਖੋ, ਆਹ ਵਾਲੀ ਲੈਸ਼ ਮੈਂ ਇੱਕ ਹੋਰ ਲਾਈ ਹੈ। ਇੱਕੋ ਸਿਲਾਈ ਵੱਜਣੀ ਹੋਗੀ, ਇੱਕ ਸਾਈਡ ਦੇ ਸ਼ੀਸ਼ੇ ਲੱਗੇ ਹੋਏ ਨੇ, ਇਸ ਕਰਕੇ ਉੱਤੇ ਸਟਿਚਿੰਗ ਨਹੀਂ ਹੋਈ, ਸਿਰਫ ਇੱਕ ਸਾਈਡ ਹੀ ਹੋਈ ਹੋਈ ਹੈ ਤੇ ਸਿਲਾਈ ਵੱਜੀ ਸੀਗੀ। ਤੇ ਹੁਣ ਆਪਾਂ ਬਣਾਉਣਾ ਆਪਾਂ ਨੇ, ਆਹ ਦੇਖੋ, ਹੁਣ ਆਪਾਂ ਨੇ ਪਲਾਜੋ ਬਣਾਉਣਾ ਦਾ ਪੈਂਟ ਪਲਾਜੋ, ਤੇ ਉਹਦੀ ਕਟਿੰਗ ਕਰਨ ਲੱਗੀ ਹੋਈ ਹਾਂ। ਆਹ ਦੇਖੋ, ਸਾਰੀ ਕਟਿੰਗ ਹੋ ਚੱਲੀ ਆ। ਦੇਖੋ, ਇਹ ਵੀ ਲਾਈਨਿੰਗ ਨਾਲ ਲੱਗੀ ਹੋਈ ਹੈ। ਬਾਹਰ ਸਲੀਵ ਸੀਗੀਆਂ ਜਿਹੜੀਆਂ, ਉਹਦੇ ਉੱਤੇ ਵੀ ਆਪਾਂ ਨੇ ਆਹ ਵਾਲੀ ਲੈਸ ਲਾਉਣੀ ਹੈ। ਬਾਹਾਂ ਰਹਿੰਦੀਆਂ ਸੀ ਨਾ ਜਿਸ ਕਰਕੇ ਦੇਖੋ ਨਿਸ਼ਾਨੀਆਂ ਲਾ ਲਈਆਂ ਸੀ ਆਪਣੀਆਂ, ਲਾਈਨਿੰਗ ਵਾਲੀ ਲਾਤੀਆਂ ਨੇ, ਪੰਜ ਪੰਜ ਲਾਈਨਾਂ ਲਗਾਉਣੀਆਂ ਨੇ।
ਰਹਿਣ ਦੇ। ਮੇਰੀ ਮੂਰੇ ਲਾਉਣ
ਇਹਦੀ ਕਟਿੰਗ ਨਹੀਂ ਕਰੀ, ਸਿਰਫ ਲੈਸ਼ ਹੀ ਲਗਾਈ ਹੈ।
ਉੱਠ ਕੇ ਬਣਾਈ।
ਜਿੱਦਾਂ ਆਪਾਂ ਕਲੀਆਂ ਦੀ ਕਟਿੰਗ ਕਰਕੇ ਲਾਈ ਸੀ ਨਾ, ਬਿਨਾਂ ਕਲੀ ਤੋਂ ਕਟਿੰਗ ਤੋਂ ਲਾਈ ਹੋਈ ਹੈ ਲੈਸ਼ ਇਹ। ਇਹ ਵੀ ਸਲੀਵ ਤੇ ਸੋਹਣੀਆਂ ਲੱਗਣਗੀਆਂ। ਇੱਕ ਇੱਕ ਕਰਕੇ ਸਾਰੀਆਂ ਲਗਾ ਦੇਣੀਆਂ।
ਆਹ ਦੇਖੋ।
ਲੈ, ਕਾਰਡ ਤੇ ਨਾਂ ਦੇਖ ਲੈ, ਕਿੱਡਾ ਕੁਛ ਲਿਖਾਉਣ ਲੱਗੇ ਨੇ ਜੀਜੇ।
ਸਾਰੀ ਆਪਣੀ ਇਹ ਲੱਗ ਗਈਆਂ ਨੇ ਕਲੀਆਂ ਤੇ। ਤੇ ਹੁਣ ਆਪਾਂ ਅੱਗੇ ਲਾਈਨਿੰਗ ਜੋੜ ਕੇ ਚੌੜੀ ਵਾਲੀ ਲੈਸ ਲੈ ਕੇ ਆਂਦੀ ਹੋਈ, ਉਹ ਵਾਲੀ ਲਾਣੀ ਹੈ। ਆਹ ਦੇਖੋ, ਲਗਾਤੀ ਮੈਂ ਚੌੜੀ ਵਾਲੀ। ਆਹ ਦੇਖੋ,
ਮਾਮੂ ਨੂੰ ਪਾ ਤਾਂ ਦਿੱਤਾ, ਹੋਰ ਕਿੰਨੀ ਵਾਰੀ ਪਾ।
ਸ਼ੀਸ਼ੇ ਵਾਲੀ ਨਹੀਂ ਲਗਾਈ ਕਿਉਂਕਿ ਉਹਦੇ ਬਾਹਾਂ ਉਹ ਤੇ ਸ਼ੀਸ਼ੇ ਲੱਗੇ ਹੋਏ ਨੇ ਪਿੱਛੇ, ਨਹੀਂ ਸਿੱਧੀ ਸ਼ੀਸ਼ੇ ਤੇ ਇਸ ਕਰਕੇ ਬਾਹਾਂ ਤੇ ਨਹੀਂ ਲਾਈ।
ਉਹਦੇ ਮੂੰਗਫਲੀਆਂ ਲਿਆਂਦੀਆਂ ਨੇ।
ਕਈ ਵਾਰ ਹੱਥ ਹੁੱਥ ਵੱਜਦਾ, ਮੂੰਹ ਤੇ ਲੱਗਣ ਦਾ ਵੀ ਡਰ ਰਹਿੰਦਾ।
300 ਦਾ ਸਮਾਨ ਹੈ, 500 ਦੇ,
ਇਸ ਕਰਕੇ ਆਪਾਂ ਸੂਟ ਤੇ ਵੀ ਲਗਾਈ ਆ ਉਹ ਵਾਲੀ ਲੈਸ, ਗਲੇ ਤੇ ਵੀ ਨਹੀਂ ਲਗਾਈ ਉਹ ਵਾਲੀ ਲੈਸ,
3000 ਦਾ ਸਮਾਨ ਹੈ, 500 ਦੇ ਮੂੰਗਫਲੀਆਂ ਆ ਗਈਆਂ।
ਮੇਰਾ ਤਾਂ ਵੀ ਚੱਲ ਗਿਆ ਵਿੱਚ।
ਗਲੇ ਤੇ ਫਰਕ ਵਾਲੀ ਲੱਗੀ ਹੋਈ ਹੈ।
ਦਮ ਲੈ ਲੈ।
ਤੇ ਇਹ ਵਾਲੀ ਜਿਹੜੀ ਨੀਚੇ ਵਿਚਕਾਰ ਲਾਈ ਸੀ ਮੈਂ, ਉਹ ਵਾਲੀ ਲੈਸ ਲੱਗੀ ਹੈ। ਬਸ ਉਹ ਲਾ ਕੇ ਸਿੰਪਲ ਲੈਸ ਲਾਈ ਹੈ।
ਕੱਟ ਵੀ ਦੇ।
ਇਹ ਆਪਾਂ ਪਾਕਿਸਤਾਨੀ ਬਾਂਹ ਬਣਾਵਾਂਗੇ, ਵੇਖਿਓ। ਆਹ ਦੇਖੋ, ਸਾਰੇ ਹੋ ਗਏ ਤਿਆਰ ਆਪਣੇ ਰੈਡੀ। ਆਹ ਦੇਖੋ, ਆਹ ਹੋ ਗਈਆਂ ਬਾਹਾਂ, ਪਾਕਿਸਤਾਨੀ ਬਾਹਾਂ ਬਣਾਈਆਂ ਨੇ। ਇਹ ਬਿਨਾਂ ਤੋਂ ਕਟਿੰਗ ਤੋਂ ਲੈ ਜੀ, ਜਿਵੇਂ ਕਟਿੰਗ ਕਰਕੇ ਲਾਈ ਨਾ ਲੈਸ, ਬਿਨਾਂ ਕਟਿੰਗ ਤੋਂ ਲਾਈ ਆ ਉੱਪਰ ਸਿਰਫ ਸਿੰਪਲ। ਆਹ ਦੇਖੋ, ਘੇਰਾ ਬਹੁਤ ਵੱਡਾ ਬਣ ਗਿਆ ਸੀ, ਬਹੁਤ ਪਿਆਰਾ ਬਣ ਗਿਆ ਸੀ। ਨਾਲ ਇਹਦੇ ਹੈਗਾ ਪੈਂਟ ਪਲਾਜੋ। ਆਹ ਵੇਖੋ, ਆਹ ਸਾਈਡ ਤੇ ਆ ਗਿਆ ਪੈਂਟ ਪਲਾਜੋ, ਲਾਸਟਿਕ ਪਾਈ ਸਿੰਪਲ ਉੱਤੇ। ਆਹ ਦੇਖੋ, ਗਲਾ ਵੀ ਸ਼ੇਪ 'ਚ ਬਣਿਆ ਹੋਇਆ। ਪਸੰਦ ਆਇਆ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। Okay, bye, thank you. Comment ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਹੈ ਤੁਹਾਨੂੰ।